ਦੋਸਤੋ, ਜਿਹੜੀ ਉੱਪਰ ਫੋਟੋ ਆ ਨਾ, ਸਾਰਾਗੜ੍ਹੀ ਤੇ ਹਮਲਾ ਕਰਨ ਵਾਲੇ ਕਬਾਇਲੀ ਸਰਦਾਰ ਗੁੱਲ ਬਾਦਸ਼ਾਹ ਦੀ ਆ। ਥੱਲੇ ਹਵਾਲਦਾਰ ਈਸ਼ਰ ਸਿੰਘ, ਇਹਦੇ ਕੋਲ ਇੱਕੀ ਸਿੱਖ ਫੌਜੀ ਆ ਸਮੇਤ ਆਪਣੇ। ਤੇ ਇਹ ਜਿਹੜਾ ਕਬੀਲੀ ਸਰਦਾਰ ਆ, ਇਹਦੇ ਕੋਲ ਦਸ ਹਜ਼ਾਰ ਇਕੱਠੇ ਕੀਤੇ ਫੌਜੀ ਆ ਕਬੀਲਿਆਂ ਦੇ। ਇਹ ਉਹਨਾਂ ਕਬੀਲਿਆਂ ਦੇ ਸਰਦਾਰ ਆ ਜਿਹੜੇ ਅੰਗਰੇਜ਼ ਤੋਂ ਬਲੈਕ ਟੈਕਸ ਲੈਂਦੇ ਰਹੇ ਆ। ਅੰਗਰੇਜ਼ ਭਾਵੇਂ ਕਬਜ਼ਾ ਕਰ ਛੱਡਿਆ, ਰਾਜ ਕਰ ਛੱਡਿਆ, ਪਰ ਫਿਰ ਵੀ ਇਹਨਾਂ ਲੋਕਾਂ ਨੂੰ ਟੈਕਸ ਦੇਣਾ ਪਿਆ, ਕਿਉਂਕਿ ਬੜੇ ਖੂੰਖਾਰ ਕਿਸਮ ਦੇ ਕਬੀਲੇ ਸੀ। ਬੰਦਾ ਮਾਰਨਾ ਤੇ ਇਹਨਾਂ ਲਈ ਐ ਮਿੰਟ ਦੀ ਗੱਲ ਸੀ। ਇਹ ਨਾ ਆਉਂਦਿਆਂ ਹੀ ਜਦੋਂ ਦਸ ਹਜ਼ਾਰ ਬੰਦਾ ਗੜ੍ਹੀ ਤੇ ਚਾੜ੍ਹ ਲਿਆਇਆ ਤੇ ਈਸ਼ਰ ਸਿੰਘ ਨੂੰ ਆਵਾਜ਼ ਦਿੰਦਾ ਵੀ ਆਤਮ ਸਮਰਪਣ ਕਰ ਦਿਓ, ਕਿਉਂ ਅੰਗਰੇਜ਼ਾਂ ਲਈ ਆਪਣੀ ਜਾਨ ਗਵਾਉਂਦੇ ਜੇ। ਤੇ ਈਸ਼ਰ ਸਿੰਘ ਮਝੈਲ ਸੀ ਗਾੜੀ, ਉਹ ਕਿਹੜਾ ਵੀ ਘੱਟ ਸੀ। ਉਹ ਆਂਦਾ, ਸਾਡੇ ਗੁਰੂ ਨੇ ਨਹੀਂ ਅੱਜ ਤੱਕ ਇਹ ਸਾਨੂੰ ਸਿਖਾਇਆ ਵੀ ਕਿਸੇ ਦੀ ਪਿੱਠ 'ਚ ਅਸੀਂ ਛੁਰਾ ਖੋਭੀਏ। ਇਹਨੇ ਜਦੋਂ ਆਖਿਆ ਨਾ ਵੀ ਆਤਮ ਸਮਰਪਣ ਕਰ ਦਿਓ, ਉਹਨੇ ਕਿਹਾ ਨਹੀਂ, ਇਹ ਗੱਲ ਨਹੀਂ ਹੋਣੀ, ਆਤਮ ਸਮਰਪਣ ਨਹੀਂ ਹੋਣਾ, ਹੁਣ ਖੰਡੇ ਖੜਕਣਗੇ, ਜੇ ਤੂੰ ਜਿੱਤ ਗਿਆ ਤੇ ਤੂੰ ਜਿੱਤ ਗਿਆ, ਤੇ ਜੇ ਅਸੀਂ ਜਿੱਤ ਗਏ ਤੇ ਅਸੀਂ ਜਿੱਤ ਗਏ। ਰੋਕਾਂਗੇ ਤੁਹਾਨੂੰ ਜ਼ਰੂਰ, ਭਾਵੇਂ ਤੁਸੀਂ ਦਸ ਹਜ਼ਾਰ ਹੀ ਜੇ। ਕਿਉਂਕਿ ਉੱਧਰੋਂ ਅੰਗਰੇਜ਼ਾਂ ਦਾ ਦੂਜੇ ਕਿਲ੍ਹੇ ਵੱਲੋਂ ਇਸ਼ਾਰਾ ਆ ਗਿਆ ਸੀ ਕਿ ਅਸੀਂ ਹੋਰ ਫੌਜ ਤੁਹਾਡੇ ਲਈ ਨਹੀਂ ਭੇਜ ਸਕਦੇ, ਤੁਸੀਂ ਆਪ ਹੀ ਇਹ ਯੁੱਧ ਲੜੋ ਜਾਂ ਕਿਲ੍ਹਾ ਛੱਡ ਕੇ ਤੇ ਭੱਜ ਜਾਓ।
ਇਹ ਜਿਹੜਾ ਗੁੱਲ ਬਾਦਸ਼ਾਹ ਨੇ ਦੋ
ਪਰ ਈਸ਼ਰ ਸਿੰਘ ਆਖਿਆ, ਵਾਰੀ ਇਹ ਗੱਲ ਆਖੀ ਵੀ ਤੁਸੀਂ ਅੰਗਰੇਜ਼ ਰਾਜ ਲਈ ਆਪਣੀ ਜਾਨ ਕਿਉਂ ਗਵਾਉਂਦੇ ਜੇ, ਤੇ ਹਵਾਲਦਾਰ ਈਸ਼ਰ ਸਿੰਘ ਨੇ ਕਿਹਾ, ਲੜਾਂਗੇ, ਪਠਾਣਾਂ ਨੂੰ ਮਾਰਾਂਗੇ, ਉਹਨਾਂ ਨੂੰ ਪਿਛਾਂਹ ਹਟਾਵਾਂਗੇ, ਕਿਲ੍ਹੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਤੇ ਫਿਰ ਜਿਹੜੀਆਂ ਲਾਈਨਾਂ ਪੜ੍ਹੀਆਂ, ਦੇਸ਼ ਬਾਬਰ ਮੋਹਿ ਸ਼ੁਭ ਕਰਮਨ ਤੇ ਕਬਹੂ ਨਾ ਡਰੋ ਨਿਸ਼ਚੇ ਕਰ, ਇਹ ਸਾਰਾ ਸ਼ਬਦ ਪੜ੍ਹ ਕੇ ਇਹਨਾਂ ਇੱਕੀ ਸਿੱਖਾਂ ਨੇ ਪਹਿਲੀ ਗੋਲੀ ਜਿਹੜੀ ਆ ਉਹ ਪਠਾਣਾਂ ਵੱਲ ਨੂੰ ਦਾਗ ਦਿੱਤੀ। ਇਹ ਜਿਹੜਾ ਗੁੱਲ ਬਾਦਸ਼ਾਹ ਵਾ, ਇਹਨੂੰ ਮਾਣ ਬੜਾ ਸੀ ਵੀ ਦਸ ਹਜ਼ਾਰ ਪਠਾਣ ਆ, ਇੱਕੀ ਇਹ ਬੰਦੇ ਆ, ਕਿਲ੍ਹਾ ਵੀ ਕੱਚਾ ਵਾ, ਗਾਰੇ ਦੀਆਂ ਇੱਟਾਂ ਨਾਲ ਕੀਤਾ, ਤੇ ਕਰ ਕੀ ਲੈਣਗੇ। ਪਰ ਇਹਨੂੰ ਇਹ ਨਹੀਂ ਸੀ ਪਤਾ ਕਿ ਇਹ ਗੁਰੂ ਕਲਗੀਧਰ ਦੇ ਲਾਲ ਆ ਤੇ ਹੈ ਵੀ ਮਝੈਲ ਆ, ਮੈਂ ਕਮਾਂਡਰ ਮਝੈਲ ਇਹਨਾਂ ਦਾ ਈਸ਼ਰ ਸਿੰਘ, ਤੇ ਪਿੱਛੇ ਤੇ ਇਹਨਾਂ ਹਟਣਾ ਨਹੀਂ ਭਾਵੇਂ ਕੁਛ ਹੋ ਜੇ। ਅੰਗਰੇਜ਼ ਵੀ ਬਥੇਰੀ ਵਾਹ ਲਾਉਂਦੇ ਰਹੇ, ਪਿਛਾਂਹ ਆ ਜਾਓ, ਆਪਣਾ ਬਚਾਅ ਕਰ ਲਓ, ਪਰ ਨਹੀਂ, ਇਹ ਮੰਨੇ ਨਹੀਂ। ਇਹਨਾਂ ਨੇ ਆਖਿਆ ਜੋ ਹੋਊ ਵੇਖੀ ਜਾਊ। ਹੁਣ ਇਹ ਸਾਰੀ ਵੀਡੀਓ 'ਚ ਨਹੀਂ ਮੈਂ ਤੁਹਾਨੂੰ ਦੱਸਣਾ ਕੀ ਕੀ ਹੋਇਆ, ਪਰ ਰੋਜ਼ ਥੋੜ੍ਹਾ ਥੋੜ੍ਹਾ ਦੱਸਿਆ ਕਰਾਂਗੇ ਕਿ ਪਠਾਣ ਕਿੱਦਾਂ ਅੱਗੇ ਨੂੰ ਵਧੇ ਆ ਤੇ ਕਿੱਦਾਂ ਫਿਰ ਗੋਲੀਬਾਰੀਆਂ ਹੋਈਆਂ। ਤਿੰਨ ਵਾਰੀ ਕਿਲ੍ਹੇ 'ਚ ਪਾੜ ਪਾਇਆ ਪਠਾਣਾਂ, ਪਰ ਤਿੰਨੇ ਵਾਰੀ ਨਾ ਆ ਜਿਹੜਾ ਚੱਕਰ ਲਾਇਆ ਨਾ ਹਵਾਲਦਾਰ ਈਸਰ ਸਿੰਘ ਨੇ, ਇਹ ਚੱਕਰ ਨੇ ਵੀ ਅਖੀਰ ਤੇ ਆ ਗੁੱਲ ਬਾਦਸ਼ਾਹ ਦੀ ਧੌਣ ਵੱਢਣੀ ਜਾ ਕੇ, ਜਦੋਂ ਇਹ ਗੋਲੀਆਂ ਜ਼ਿਆਦੀਆਂ ਵੱਜ ਜਾਣੀਆਂ ਈਸਰ ਸਿੰਘ ਦੇ। ਪਰ ਇਹ ਚੱਕਰ ਵੀ ਕੰਮ ਆਉਂਦਾ, ਆਂਦੇ ਨਾ ਨਿਹੰਗ ਸਿੰਘ ਚੱਕਰ ਕੋ ਲਿਆਉਂਦੇ, ਇਹਨਾਂ ਦਾ ਵੀ ਬੜਾ ਰੋਲ ਹੁੰਦਾ। ਸੋ ਦੋਸਤੋ, ਸ਼ੇਅਰ ਕਰਿਓ, ਰੋਜ਼ ਪਾਵਾਂਗੇ ਭਾਗ।